ਪਿੰਡ ਮੀਆਂਵੰਡ ਵਿਖੇ ਭਾਈ ਸਰਬਜੀਤ ਸਿੰਘ ਉਹਨਾਂ ਦੀ ਜਿਹੜੀ ਉਹ ਜ਼ਮੀਨ ਦੀ কুরਕੀ ਦੇ ਸਬੰਧ ਦੇ ਵਿੱਚ ਇੱਥੇ ਜਿਹੜੀ ਉਹ ਸੰਗਤ ਇਕੱਤਰ ਹੋਈ ਆ ਸੰਘਰਸ਼ ਕਮੇਟੀ ਇੱਥੇ ਥੋੜਾ ਚਿਰ ਪਹਿਲਾਂ ਤਕਰੀਬਨ ਆ ਮਹੀਨਾ ਕੋ ਹੋ ਚੱਲਿਆ ਵਾ ਉੱਤਰਾਖੰਡ ਦੀ ਜਿਹੜੀ ਪੁਲਿਸ ਆ ਜੁਪੀ ਦੀ ਉਹ ਇੱਥੇ ਆਣ ਕੇ ਆ ਸਰਬਜੀਤ ਸੱਭਾ ਵਾ ਇਹਦੇ ਘਰ ਦੇ ਸਾਹਮਣੇ ਢੋਲ ਵਜਾ ਕੇ ਸਾਡੇ ਨਗਰ ਚਾ ਬੱਸ ਸਟੈਂਡ ਦਾ ਦੋ ਪਿੰਡੇ ਦੋਹਾਂ ਦੇ ਢੋਲ ਵਜਾਇਆ ਸੀ ਕਿ 23 ਮਈ ਨੂੰ ਜਿਹੜੀ ਆ কুরਕੀ ਕਰਾਂਗੇ কুরਕੀ ਇਸ ਤਰ੍ਹਾਂ ਕਰਕੇ ਕਰਾਂਗੇ ਸਰਬਜੀਤ ਸਭੇ ਨੇ ਜਿਹੜਾ ਉੱਤਰਾਖੰਡ ਦੇ ਵਿੱਚ ਆ ਇੱਕ ਸਾਥ ਦਾ ਜਿਹੜਾ ਕਤਲ ਕੀਤਾ ਵਾ ਆਹੀ ਕਹਿੰਦੇ ਆ ਗ੍ਰਿਫਤਾਰ ਕਰਨਾ ਚਾਹੀਦਾ ਵਾ ਕੀ ਹਾਲ ਚੱਲ ਪਿਆ ਰਿਓ ਇਸ ਵੇਲੇ ਪਿੰਡ ਮੀਆਂਵੰਡ ਵਿਖੇ ਭਾਈ ਸਰਬਜੀਤ ਸਿੰਘ ਉਹਨਾਂ ਦੀ ਜਿਹੜੀ ਉਹ ਜ਼ਮੀਨ ਦੀ ਕੁਰਕੀ ਦੇ ਸਬੰਧ ਦੇ ਵਿੱਚ ਇੱਥੇ ਜਿਹੜੀ ਉਹ ਸੰਗਤ ਇਕੱਤਰ ਹੋਈ ਆ ਸੰਘਰਸ਼ ਕਮੇਟੀ ਸੋ ਆਓ ਅਗਲੇ ਪ੍ਰੋਗਰਾਮ ਦੀ ਜਾਣਕਾਰੀ ਆਪਾਂ ਪ੍ਰਧਾਨ ਸਾਹਿਬ ਦੇ ਨਾਲ ਗੱਲ ਕਰਦੇ ਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਪ੍ਰਧਾਨ ਜੀ ਅੱਜ ਦੀ ਇਸ ਇਕਤਰਤਾ ਬਾਰੇ ਤੁਹਾਨੂੰ ਥੋੜੀ ਜਾਣਕਾਰੀ ਸੰਗਤ ਨੂੰ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜਿਹੜਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂ ਵੇਂਡਾ ਇੱਥੇ ਥੋੜਾ ਚਿਰ ਪਹਿਲਾਂ ਤਕਰੀਬਨ 8 ਮਹੀਨਾ ਕੁ ਹੋ ਚੱਲਿਆ ਵਾ ਉੱਤਰਾਖੰਡ ਦੀ ਜਿਹੜੀ ਪੁਲਿਸ ਆ ਜੁਪੀ ਦੀ ਉਹ ਇੱਥੇ ਆਣ ਕੇ ਆ ਸਰਬਜੀ ਸੱਭਾ ਵਾ ਇਹਦੇ ਘਰ ਦੇ ਸਾਹਮਣੇ ਢੋਲ ਵਜਾ ਕੇ ਗਏ ਸਾਡੇ ਨਗਰ ਚਾ ਬੱਸ ਸਟੈਂਡ ਦਾ ਦੋ ਪਿੰਡੇ ਦੋਹਾਂ ਦੇ ਢੋਲ ਵਜਾਇਆ ਸੀ ਪਿੱਤੇ ਮੈਨੂੰ ਜਿਹੜੀ ਆ ਕੁਰਕੀ ਕਰਾਂਗੇ ਕੁਰਕੀ ਇਸ ਤਰ੍ਹਾਂ ਕਰਕੇ ਕਰਾਂਗੇ ਸਰਬਜੀਤ ਸੱਬੇ ਨੇ ਜਿਹੜਾ ਉਤਰਾਖੰਡ ਦੇ ਵਿੱਚ ਆ ਇੱਕ ਸਾਥ ਆ ਜਿਹੜਾ ਕਤਲ ਕੀਤਾ ਵਾ ਆਹੀ ਕਹਿੰਦੇ ਆ ਗ੍ਰਿਫਤਾਰ ਕਰਨਾ ਚਾਹੀਦਾ ਵਾ ਠੀਕ ਆ ਪਰ ਉਹ ਤੋਂ ਪਹਿਲਾਂ ਲਖੀਨਪੁਰ ਖੀਰੀ ਦੇ ਵਿੱਚ ਅਜੇ ਮਿਸਰਾ ਜਿਹੜਾ ਵਾ ਅਜੇ ਮਿਸਰਾ ਕੈਬਨਿਟ ਮੰਤਰੀਆ ਸੈਂਟਰ ਸਰਕਾਰ ਦਾ ਉਹਦੇ ਲੜਕੇ ਨੇ ਸਾਡੇ ਕਿਸਾਨਾਂ ਦੇ ਥਾਰ ਗੱਡੀ ਚਾੜ੍ਹ ਕੇ ਚਾਰ ਕਿਸਾਨ ਸਾਡੇ ਸੀ ਕੀਤੇ ਉਹਨੂੰ ਅਜੇ ਤਾਈਂ ਗ੍ਰਿਫਤਾਰ ਨਹੀਂ ਕੀਤਾ ਉਸ ਤੋਂ ਬਾਅਦ ਆ ਆਪਣੇ ਖਨੌਰੀ ਬਾਰਡਰ ਤੇ ਸ਼ੋਭ ਕਰਨ ਨੂੰ ਸ਼ਹੀਦ ਕੀਤਾ ਸਿੱਧੀਆਂ ਗੋਲੀਆਂ ਮਾਰ ਕੇ ਉਹਨਾਂ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤਾਈਂ ਗ੍ਰਿਫਤਾਰ ਨਹੀਂ ਕੀਤਾ ਅਹੀਂ ਆਨੇ ਜੇ ਕੁਰਕੀ ਕਰਨੀ ਆ ਅਜੇ ਮਿਸਰਾ ਦੀ ਕੁਰਕੀ ਕਰ ਲਓ ਪਹਿਲੋਂ ਜਿੰਨੇ ਸ਼ੋਭ ਕਰਨ ਨੂੰ ਮਾਰਿਆ ਵਾ ਉਹਦੇ ਪਰਿਵਾਰ ਦੀ ਕੁਰਕੀ ਕਰ ਲਓ ਹਾਂ ਜੇ ਤੁਸੀਂ ਇਦਾਂ ਐਖੋ ਸਰਬ ਦੀ ਸਭੇ ਦੀ ਕਿਹਦੇ ਕੁਰਕੀ ਕਰ ਜੀਏ ਕਿਉਂਕਿ ਅਸੀਂ ਜਾਗਦੇ ਜ਼ਮੀਰਾਂ ਦੇ ਲੋਕ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਮੈਂ ਤੈਨੂੰ ਕੈਮਰੇ ਆਉਣ ਦੱਸੂਗਾ ਆ ਦਿਖਾ ਦਿਆ ਮੀਏ ਵੇਡ ਦੀ ਸੰਤਵਾ ਤੇ ਸਪੀਕਰ ਜੇ ਅਨਾਉਂਸਮੈਂਟ ਕੀਤੀ ਤੇ ਆ ਮਾਰੇ ਲੋਕ ਆਇਆ ਕਿਉਂਕਿ ਅੱਜ ਅਸੀਂ ਕੁਰਕਿ ਨਹੀਂ ਹੋਣ ਦਵਾਗੇ ਕੇਹੇ ਵੀ ਸ਼ਰਤ ਦੇ ਜਿਹੜੀਆਂ ਕੁਰਕਿ ਨਹੀਂ ਹੋਣ ਦਵਾਗੇ ਸਾਡੇ ਕਿਸਾਨ ਦੀ ਜ਼ਮੀਨ ਵਾ ਉਹਦੇ ਆਪਣੀ ਜੱਦੀ ਜਾਇਾਦਤ ਵਾ ਉਹਦੇ ਪਰਿਵਾਰ ਦੀ ਜ਼ਮੀਨ ਵਾ ਗਾਂ ਜੇ ਕੁਰਕੀ ਹੋਿੰਦੀ ਆ ਉਹਦੇ ਬੱਚਿਆਂ ਨੇ ਫੇਰ ਖਾਣਾ ਕਿੱਥੋਂ ਖਾਣਾ ਰੋਟੀ ਕਿੱਥੋਂ ਖਾਣੀ ਆ ਆਪਣਾ ਮਾਲ ਡੰਗਰ ਕਿੱਥੋਂ ਉਹਨਾਂ ਨੇ ਪਾਲਣਾ ਵਾ ਇਹ ਕਰਕੇ ਕਿਹੇ ਵੀ ਸ਼ਰਤ ਤੇ ਕੁਰਕੀ ਨਹੀਂ ਹੋਣ ਦਵਾਂਗੇ ਪ੍ਰਸ਼ਾਸਨ ਵਾਲੇ ਕਹਿੰਦੇ ਆ ਕਿ ਤਗੜੇ ਹੋ ਕੇ ਆਇਓ ਤਗੜੇ ਹੋ ਕੇ ਆਪਣੀਆਂ ਫੋਰਸਾਂ ਲੈ ਆਓ ਜਿੰਨੀ ਮਰਜ਼ੀ ਪੁਲਿਸ ਲੈ ਆਓ ਜੁਪੀ ਆਲਿਆਂ ਨੂੰ ਕਹਿੰਦੇ ਆ ਆਪਣੀ ਫੌਜ ਲੈ ਆਓ ਸੀਆਰਪੀ ਲੈ ਆਓ ਮੋਦੀ ਸਾਹਾ ਪੰਜਾਬ ਤੇ ਜੇ ਤੂੰ ਕੁਰਕੀ ਕਰਨੀ ਆ ਪਰ ਸਾਡੀਆਂ ਲਾਸ਼ਾਂ ਦੇ ਉੱਤੇ ਦੇ ਚੜਨਾ ਪਊਗਾ ਤੈਨੂੰ ਤੇ ਇਹ ਕੁਰਕੀ ਹੋਣ ਦਵਾਂਗੇ ਇਹ ਜਿੰਨਾ ਚਿਰ ਸਾਡੇ ਸਾਹ ਚੱਲਦਾ ਵਾ ਉਹ ਮੀਂਹ ਵੰਡ ਤੇ ਤੇ ਛੱਡਿਆ ਸਾਡੇ ਪੰਜਾਬ ਦੀ ਕੋਈ ਕੁਰਕੀ ਨਹੀਂ ਕਰ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਕਾਫੀ ਕਲਾਦੇ ਜਿਹੜੇ ਜਵਾਬ ਤੁਹਾਨੂੰ ਮਿਲ ਗਏ ਹੋਣੇ ਆ ਸੋ ਹੁਣ ਹੋਰ ਆਪਾਂ ਅੱਗੇ ਭਾਈ ਜਰਮਨਜੀਤ ਸਿੰਘ ਸਾਡੇ ਵੀਰ ਉਹਨਾਂ ਪਾਸੋਂ ਵੀ ਆਪਾਂ ਜਿਹੜੀ ਆ ਉਹ ਜਾਣਕਾਰੀ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਹ ਕਾਠ ਹੋਇਆ ਆਵਾ ਕਿਸਾਨ ਜੁਨੀਆ ਸਾਰੇ ਨੇ ਕੀਤਾ ਰਲ ਕੇ ਸਾਰੇ ਪਿੰਡ ਨਵਾਸੀਆਂ ਇਲਾਕਾ ਨਵਾਸੀਆਂ ਸਾਰਿਆਂ ਨੇ ਸਾਰਿਆਂ ਧੰਨਵਾਦ ਜੀ ਆਇਆਂ ਇੱਥੇ ਪਰ ਜਿਹੜਾ ਸਰਬਜੀਤ ਨੇ ਕੰਮ ਕੀਤਾ ਵਾ ਜੂਪੀ ਵਿੱਚ ਉਸ ਬੰਦੇ ਨੇ ਗੁਰੂ ਘਰ ਦੀ ਮਰਜ਼ਾਦਾ ਨੂੰ ਜੋ ਕਾਇਮ ਨਹੀਂ ਰੱਖਿਆ ਉਸ ਗੁਰੂ ਘਰ ਦੀ ਮਰਜ਼ਾਦਾ ਨੂੰ ਉਹਨੇ ਭੰਗ ਕੀਤਾ ਉੱਥੇ ਇੱਕ ਮੰਤਰੀ ਦੇ ਕਹਿ ਤੇ ਉੱਥੇ ਪਿਛਲੇ ਦਿਨੀ ਜੋ ਉੱਥੇ ਬੀਬੀਆਂ ਮਾਈਆਂ ਉੱਥੇ ਨਚਾਈਆਂ ਭੈਣਾਂ ਨੂੰ ਨਚਾਇਆ ਉਹਨੇ ਗਲਤ ਕੰਮ ਕੀਤਾ ਉਹ ਕਾਲ ਤੱਕ ਸਹਿਬ ਗਿਆ ਉਥੋਂ ਉਹਨੂੰ ਮਾਫੀ ਵੀ ਦਿੱਤੀ ਗਈ ਪਰ ਉਹਨਾਂ ਨੇ ਮਾਫੀ ਪ੍ਰਵਾਨ ਨਹੀਂ ਕੀਤੀ ਕਿਉਂਕਿ ਗੁਰੂ ਘਰ ਦੀ ਜੋ ਘੋਰ ਨਿੰਦਿਆ ਨੇ ਕੀਤੀ ਆ ਇਹਦੀ ਮਾਫੀ ਕੋਈ ਨਹੀਂ ਬਾਂਦੀ ਇਹ ਗੁਰੂ ਘਰ ਦੇ ਮਰਜ਼ਾਦਾ ਵਾ ਇਹਨੂੰ ਬਹਾਰ ਰੱਖਣਾ ਜ਼ਰੂਰੀ ਆ ਤੇ ਜੋ ਇਹ ਕੱਟ ਕੀਤਾ ਗਿਆ ਵਾ ਇਹ ਸਰਕਾਰ ਨੇ ਜੋ ਪੈੜੀ ਐਕਵਾਇਰ ਕਰਨੀ ਆ ਇੱਥੇ ਸਾਡੇ ਕਿਸਾਨ ਸਾਰੇ ਬੈਠੇ ਆ ਇੱਥੇ ਸਾਨੂੰ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਤਾ ਦਿਆਲ ਸਿੰਘ ਨੇ ਕਿ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਐਕਵਾਇਰ ਕਰ ਸਕਦੇ ਜਾਂ ਫੌਜ ਲੈ ਜੋ ਮਰਜ਼ੀ ਲੈ ਆਉਣਾ ਇੱਥੇ ਹੀ ਤਿਆਰ ਬਾਤ ਤਿਆਰ ਬੈਠੀਆਂ ਸਾਰਾ ਇਲਾਕਾ ਸਾਰਾ ਜੋ ਸਾਡਾ ਖਸੂਸਾ ਜੌਣਵਾ ਜੋ ਆਪਣਾ ਬਾਬਕਾਲਾ ਸਾਹਿਬ ਸਾਰਾ ਏਰੀਆ ਇੱਥੇ ਬੈਠਾ ਵਾ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਜੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਸੀਆਂ ਕਾ ਹੋਰ ਸੰਗਤ ਜੀ ਕਿਸ ਨੇ ਆਪਣੇ ਵਿਚਾਰ ਦੇਣੇ ਹੋਣ ਤੇ ਜੀ ਬਾਬਾ ਜੀ ਹਾਂਜੀ ਵਾਹਿਗੁਰੂ ਜੀ ਹਾਂਜੀ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕੀ ਸਰਕਾਰਾਂ ਵੱਲੋਂ ਕਿੰਦਾ ਧੱਕੇ ਕੀਤੇ ਜਾ ਰਹੇ ਨੇ ਜਿੰਨੇ 700 ਕਿਸਾਨ ਪਿਛਲੇ ਜਦੋਂ ਤਰਨਾ ਚੱਲ ਰਿਹਾ ਸੀ ਦਿੱਲੀ ਵੇ 700 ਕਿਸਾਨ ਸ਼ਹੀਦ ਕੀਤਾ ਗਿਆ ਹਾਂਜੀ ਸਾਰੀ ਇਹ ਸਾਰੀ ਤੇ ਸਾਰੀ ਜ਼ਿੰਮੇਵਾਰੀ ਗਵਰਨਮੈਂਟ ਦੀ ਸੀਗੀ ਉਦੋਂ ਦੀ ਇਹ ਗੱਲ ਦੇਖੀ ਨਹੀਂ ਗਈ ਕਿ ਕਿ ਜਿੰਨੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਜਾਂ ਕਿਸੇ ਦੇ ਲਾਠੀਆਂ ਚਲਾਈਆਂ ਜਾਂ ਸਾਡੇ ਜੱਗੀ ਬਾਬੇ ਦੇ ਸਿਰ ਪਾੜੇ ਗਏ ਜੀ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਅਜੇ ਤੱਕ ਹੋਇਆ ਜੀ ਠੀਕ ਹੈ ਜੀ ਸਾਡਾ ਸ਼ੁਭ ਕਰਨ ਜਿਹੜਾ ਖਨੋਰੀ ਬਾਡਰ ਤੇ ਸ਼ਹੀਦ ਹੋ ਗਿਆ ਜੀ ਛੋਟਾ ਵੀਰ ਸਾਡਾ ਛੋਟਾ ਵੀਰ ਸ਼ਹੀਦ ਹੋ ਗਿਆ ਉਹਦੇ ਪਰਿਵਾਰ ਲਈ ਵੇਖੋ ਕਿ ਸਾਰੇ ਪੰਜਾਬ ਨੂੰ ਖੜੇ ਹੋਣਾ ਚਾਹੀਦਾ ਜੇ ਉਹਨਾਂ ਦੇ ਮਾਰਨ ਵਾਲੇ ਦੀ ਕੁੜਕੀ ਕਰ ਸਕਦੇ ਆ ਤੇ ਫੇਰ ਸਾਡੇ ਪਿੰਡ ਆੜ ਕੇ ਕਰ ਲੈਣਾ ਸੰਗਤ ਤਿਆਰ ਪਰ ਤਿਆਰ ਆ ਚੜਦੀ ਕਲਾ ਚ ਸਾਰੇ ਜਾਣੇ ਵੇਖੋ ਵੀ ਸਾਰੇ ਫਤਿਹ ਦਾ ਜਕਾਰਾ ਜਿਹੜਾ ਵਾ ਸਾਰੀ ਸੰਗਤ ਕਿੰਨੇ ਉਤਸ਼ਾਹ ਨਾਲ ਦਿੰਦੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਕਰਕੀਆਂ ਦੇ ਸਬੰਧ ਦੇ ਵਿੱਚ ਤੇ ਬਾਕੀ ਮੇਰੇ ਵੱਲੋਂ ਵੀ ਇੱਕ ਬੇਨਤੀ ਆ ਕਿ ਪੰਜਾਬ ਸਰਕਾਰ ਜਿਹੜੀ ਆ ਸਾਡੇ ਮਾਨਜੋਗ ਮੁੱਖ ਮੰਤਰੀ ਸਾਹਿਬ ਮੇਰੇ ਮਿੱਤਰ ਵੀ ਨੇ ਤੇ ਮੁੱਖ ਮੰਤਰੀ ਸਾਹਿਬ ਸਾਡੀ ਬੇਨਤੀ ਆ ਕਿ ਤੁਹਾਡੇ ਵਾਸਤੇ ਅਸੀਂ 2000 ਰੁਪਏ ਅਮਰੀਕਾ ਦੇ ਇਕੱਠਾ ਕਰ ਕਰ ਇਧਰ ਪੰਜਾਬ ਨੂੰ ਸੁਟਿਆ ਤੁਹਾਨੂੰ ਵੀ ਕੋਈ ਭੁੱਲਣੀ ਆ ਤੁਹਾਡੇ ਮੰਤਰੀਆਂ ਨੂੰ ਸੰਜੇ ਸਿੰਘ ਨੂੰ ਕੈਨੇਡਾ ਬਸ ਦੇ ਵਿੱਚ 3.5 ਲੱਖ ਡਾਲਰ ਉੱਤੇ 10-15 ਮਿੰਟਾਂ ਦੇ ਵਿੱਚ ਹੀ ਮਤਲਬ ਕਰੋੜਾ ਰੁਪਿਆ ਇਕੱਠਾ ਕਰ ਕੀਤਾ ਪਰ ਪੰਜਾਬ ਦੇ ਵਿੱਚ ਇਸ ਵੇਲੇ ਮੈਨੂੰ ਨਹੀਂ ਪਤਾ ਲੱਗਾ ਤੁਹਾਡੇ ਸਲਾਹਕਾਰ ਬਲਤੇਜ ਪੰਨੂ ਜੀ ਉਹ ਵੀ ਮੇਰੇ ਨਿੱਜੀ ਮਿੱਤਰ ਨੇ ਇੱਥੇ ਤਰਨਤਾਨ ਦੇ ਵਿੱਚ ਆਪਾਂ 10 ਸਾਲ ਪਹਿਲਾਂ ਇੱਕ ਮਹਿਮ ਸ਼ੁਰੂ ਕੀਤੀ ਉਸ ਤੋਂ ਬਾਅਦ ਚਿੱਟੇ ਦੇ ਖਿਲਾਫ ਕਾਲਾ ਹਫਤਾ ਉਹ ਵੀ ਆਪਾਂ ਬਣਾਇਆ ਸੀ ਤੁਹਾਨੂੰ ਕਿੰਨੀ ਸਪੋਰਟ ਕੀਤੀ ਤੁਹਾਨੂੰ ਕਿੰਨਾ ਪੈਸਾ ਕਲਿਆ ਪਰ ਇੱਥੇ ਹੁਣ ਤੁਹਾਡੀ ਸੋਸ਼ਲ ਮੀਡੀਆ ਤੇ ਤੁਹਾਡੀ ਦਿੱਲੀ ਤੋਂ ਟੀਮ ਬੈਠੀ ਆ ਹੁਣੇ ਮੈਂ ਤੁਹਾਡੇ ਇੱਕ ਬੰਦੇ ਨੂੰ ਮਿਲ ਕੇ ਆਇਆ ਉੱਥੇ ਵੀ ਸੋਸ਼ਲ ਮੀਡੀਆ ਵਾਲੇ ਬੈਠੇ ਹੀ ਪਰ ਤੁਸੀਂ ਜਦੋਂ ਤੁਹਾਡੀ ਗੱਲ ਕਰਦੇ ਸੀ ਉਹ ਤਰੀਕਾ ਇਹਦੇ ਬੱਲੇ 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 ਯੋਦਾ ਸਿੰਘ ਬੱਲੇ ਬੱਲੇ ਚੁੱਕਦੇ ਹੁਣ ਤੁਸੀਂ ਉਥੋਂ ਦਿੱਲੀ ਤੋਂ ਬੰਦੇ ਭਾਇਆ ਸਾਨੂੰ ਗਾਲਾਂ ਕੱਢਣ ਨੂੰ ਨਸ਼ਾ ਹਰ ਪਿੰਡ ਦੇ ਵਿੱਚ ਹੁਣ ਮੌਤਾਂ ਨਹੀਂ ਹੋਣ ਡਿਆ ਕਿਤੇ ਓਵਰਡੋਸ ਦੇ ਨਾਲ ਆ ਤੁਹਾਡਾ ਦਿੱਲੀ ਤੋਂ ਬੜ ਬੜਾ ਚਿੱਟਾ ਹੋਣ ਡਿਆ ਵਾ ਇਹ ਕਿਤੇ ਬਾਰਡਰ ਪਾਰੋਂ ਸਾਰਾ ਚਿੱਟਾ ਆ ਜਾਂਦਾ ਵਾ ਇੱਥੇ ਹਰ ਪਿੰਡ ਦੇ ਵਿੱਚ ਵਿਗਣ ਡਿਆ ਅਮਾਨਾਂ ਵਾਲੇ ਕੱਲ ਕੁੜੀਆਂ ਗੱਡੀ ਤੇ ਮਤਲਬ ਕੋਈ ਗੱਲ ਹੀ ਨਹੀਂ ਰਹੀ ਠੀਕ ਆ ਤੁਹਾਨੂੰ ਸੱਤਾ ਮਿਲ ਗਈ ਆ ਸੱਤਾ ਦਾ ਨਸ਼ਾ ਵਾ ਪਰ ਜਨਾਬ ਕੁਝ ਇਧਰ ਵੀ ਵੇਖੋ ਬਲਤੇਪਨੂ ਜੀ ਜੋਦਾ ਹੀ ਆ ਹੋਈ 987727000 54 ਦਾ ਨੰਬਰ ਕਿੰਨੀਆਂ ਆ ਆਪਾਂ ਗੱਲ ਕਰਦੇ ਹਾਂ ਹੁਣ ਕਿਉਂ ਨਹੀਂ ਤੁਹਾਨੂੰ ਨਸ਼ਾ ਦਿਖਦਾ ਮਹਾਰਾਜ ਇਹਨਾਂ ਦੀ ਕੁਰਕੀਆਂ ਕਰੋ ਜੇ ਸਰਬਜੀਤ ਸਿੰਘ ਨੇ ਕਤਲ ਕੀਤਾ ਵਾ ਕਾਨੂੰਨ ਦੇ ਤਹਿਤ ਉਹਨੂੰ ਫੜੋ ਪਰ ਮੁਕਾਬਲੇ ਨਾ ਬਣਾਓ ਮੁੰਡਿਆਂ ਨੂੰ ਮਾਰ-ਮਾਰ ਗੋਲੀਆਂ ਪਹਿਲਾਂ ਉਹ ਨੌਜਵਾਨ ਜਿਹੜਾ ਵਾ ਆਪਣਾ ਮੂਸੇ ਵਾਲਾ ਮਾਰਿਆ ਵਾ ਪੰਜਾਬ ਦੇ ਵਿੱਚ ਆਣ ਕੇ ਸਾਡੀ ਪੱਗ ਲਾ ਕੇ ਲੈ ਗਿਆ ਉਹਦੇ ਮੁੰਡੇ ਦੀ ਮਾਰ ਕੇ ਉਹਦੀ ਪੱਗ ਲਾ ਕੇ ਖੜੀ ਆ ਮੂਸੇ ਵਾਲੇ ਦੀ ਤੇ ਨੱਚਦੇ ਗਏ ਭਈਏ ਸਾਰੇ ਪੰਜਾਬ ਚੋਂ ਕਿੱਥੇ ਹੀ ਪੁਲਿਸ ਤੋਂ ਠੀਕ ਆ ਤੁਹਾਨੂੰ ਸਿਕਿਉਰਿਟੀ ਦੀ ਲੋੜ ਆ ਮਾਨ ਸਾਹਿਬ ਪਰ ਮਤਲਬ ਲੋਕਾਂ ਦਾ ਮਾੜਾ ਮੋਟਾ ਸੋਚੋ ਬਾਕੀ ਮਾਨ ਸਾਹਿਬ ਜਿੰਦਾਬਾਦ ਉਹੀ ਤੁਹਾਡਾ ਜੀ ਉਹਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ